ਆਇਓ, ਫੜ ਲਓ ਜੀ, ਆਇਓ, ਮੈਂ ਫੜਦਾ।
ਮੈਂ ਵੀਡੀਓ ਵਿਖਾਨੀ ਆ, ਵੇਖੋ।
ਕਿੱਥੇ ਲੈ ਕੇ ਚੱਲੇ ਹੋ?
ਆ ਵੇਖੋ ਵੀਰੇ।
ਚਲੋ ਚਲੋ ਆ ਵੜੋ। ਚਲੋ ਅੰਮਾ।
ਵੀਰੇ, ਵੇਖੋ ਤਾਂ ਸਹੀ, ਵੀਡੀਓ ਪਈ ਆ ਜਦੋਂ ਸਾਨੂੰ ਮਾਰਿਆ ਇਹਨਾਂ ਨੇ।
ਕਿੱਥੇ ਲੈ ਗਏ? ਇਹ ਗੁੰਡਾਗਰਦੀ ਕਰਦੇ ਆ।
ਵੀਡੀਓ ਵਿਖਾਵਾਂ? ਵੀਡੀਓ ਵਿਖਾਵਾਂ? ਯਕੀਨ ਨਹੀਂ ਹੈਗਾ ਵੀਰੇ, ਖੜ ਜਾ ਇੱਕ ਮਿੰਟ।
ਉੱਠਾ।
ਮੈਂ ਭੱਜਦੀ ਨਹੀਂ, ਮੰਮੀ ਸਹੁੰ ਲੱਗੇ।
ਆ ਹਟ ਜੂ ਬਦਮਾਸ਼ੀ, ਦੋ ਕੁ ਨਸ਼ੇ ਨਸ਼ੇ ਦਾ ਹੀ ਆ ਮਾੜਾ ਜਿਹਾ।
ਯਾਰ, ਇਹਨਾਂ ਨੂੰ ਪੁਲਿਸ ਵਾਲੇ ਨਹੀਂ ਫੜਦੇ ਯਾਰ। ਯਾਰ, ਉਹ ਜਵਾਕ ਉਹ ਜਵਾਕ ਛਡਾ ਲਓ ਯਾਰ। ਕਹਿ ਦੇ ਫਿਰ ਯਾਰ, ਆਇਓ ਯਾਰ, ਛੱਡੋ ਇਹਨੂੰ ਓਏ। ਆ ਭੱਜ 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 ਭੱਜ। ਓਏ, ਇੱਕ ਮਿੰਟ, ਖੜ ਜਾ, ਖੜ ਜਾ, ਓਏ, ਉਹ ਖੜ ਜਾ ਵੇ ਆਂਟੀ, ਖੜ ਜਾ ਜੀ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਇਹਨੂੰ ਛੱਡ ਓਏ, ਇਹਨੂੰ ਛੱਡ ਦੇ।
ਕੀ ਗੱਲ ਹੋ ਗਈ?
ਮੈਨੂੰ ਭਾਈ ਨਹੀਂ ਆਇਆ ਜੀ, ਲੈ ਕੇ ਜਾਈ ਉਹਨੂੰ ਫੜੋ ਯਾਰ।
ਭਾਈ, ਕੀ ਗੱਲ ਹੋ ਗਈ?
ਉਹ ਹੀ ਦੱਸਦਾ ਭਾਜੀ।
ਜੀ।
ਠੀਕ ਹੈ ਜੀ, ਤੇ ਉੱਥੋਂ ਅਸੀਂ ਵਾ- ਵਾਪਸ ਆ ਰਹੇ, ਇੱਥੇ ਆ ਕੇ ਪਰਚਾ ਕਰਾਉਣ ਲੱਗ ਆਏ ਸੀਗੇ ਤੇ ਠੀਕ ਹੈ ਜੀ, ਤੇ ਇੱਥੇ ਪਰਚਾ ਕਰਾ ਕੇ ਇਹਨਾਂ ਨੇ ਬਾਹਰ ਘੇਰ ਲਿਆ।
ਜੀ। ਜੀ।
ਠੀਕ ਹੈ ਜੀ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਕੀ ਹਥਿਆਰ ਸੀ ਉਹਨਾਂ
ਚਾਰ ਪੰਜ ਜਣੇ ਸੀਗੇ। ਉਹਨਾਂ ਕੋਲ ਕਿਰਪਾਨਾਂ ਸੀਗੀਆਂ, ਖੰਡੇ ਸੀਗੇ।
ਜੀ।
ਠੀਕ ਹੈ ਜੀ, ਲੇਡੀਜ਼ ਵੀ ਨਾਲ ਸੀ, ਸ਼ਰੇਆਮ ਫੜੇ ਹੋਏ ਸੀਗੇ।
ਕਿੰਨੇ ਕੁ ਵਜੇ ਦਾ ਸਮੇਂ ਸਮੇਂ ਕੀ ਸੀ?
ਇਹ ਮੇਰੇ ਖਿਆਲ ਨਾਲ ਬਸ ਦਸ ਵੀਹ ਕੁ ਮਿੰਟ ਪਹਿਲਾਂ ਹੀ ਲਾ ਲਓ ਹੁਣ ਤੋਂ, ਦੁਪਹਿਰ ਦਾ ਹੀ ਲਾ ਲਓ।
ਜੀ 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 ਦੁਪਹਿਰ ਦਾ ਸਮਾਂ। ਜੀ।
ਹਾਂਜੀ ਹਾਂਜੀ। ਤੇ ਉਹ ਅਸੀਂ ਦੋ ਜਣੇ ਸੀ, ਮੈਂ ਤਾਂ ਅੰਦਰ ਨੂੰ ਆ ਗਿਆ, ਉਹ ਮੇਰਾ ਨਾਲ ਦਾ ਬਾਹਰ ਰਹਿ ਗਿਆ ਜੀ।
ਜੀ। ਜੀ।
ਉਹਦੇ ਬਹੁਤ ਜ਼ਿਆਦਾ ਕਿਰਪਾਨਾਂ ਇਹਨਾਂ ਨੇ ਮਾਰੀਆਂ, ਬਹੁਤ ਫੱਟੜ ਹਾਲਤ ਹੈ।
ਜੀ, ਕਿਸ ਤਰ੍ਹਾਂ ਬਚਾਇਆ ਕਿਸ ਤਰ੍ਹਾਂ ਗਿਆ? ਕੋਈ ਪੁਲਿਸ ਮੁਲਾਜ਼ਮ ਆਇਆ ਜਾਂ ਕੋਈ?
ਹਾਂਜੀ, ਉਹ ਸਾਰੇ ਬਾਹਰ ਪਬਲਿਕ ਸੀਗੀ ਜੀ, ਪਬਲਿਕ ਨੇ ਫਿਰ ਰੋਕਿਆ, ਫਿਰ ਉਹਨਾਂ ਨੂੰ ਫੜਿਆ ਜੀ ਉਹਨਾਂ ਨੂੰ।
ਅੱਛਾ ਜੀ।
ਤੇ ਫੜ ਕੇ ਫਿਰ ਪੁਲਿਸ ਦੇ ਹਵਾਲੇ ਕੀਤਾ।
ਜੀ, ਜਿਹੜਾ ਅੰਦਰ ਬੰਦਾ ਜ਼ਖਮੀ ਹੈ ਉਹਦਾ ਕੀ ਨਾਮ ਹੈ ਜੀ?
ਉਹਦਾ ਨਾਮ ਇੰਦਰਜੀਤ ਹੈ ਜੀ।
ਜੀ, ਕੀ ਮੰਗ ਕੀ ਕਰਦੇ ਹੋ ਜੀ?
ਮੰਗ ਸਰ ਇਹੀ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ ਕਿ ਇਹਨੂੰ ਬੜੀ ਤੋਂ ਬੜੀ ਸਜ਼ਾ ਦਿੱਤੀ ਜਾਵੇ ਤੇ ਉਹਦੇ ਜਿਹੜੇ ਇਲਾਜ ਦੇ ਜਿਹੜਾ ਹੋ ਰਿਹਾ ਸਾਰਾ ਇਲਾਜ ਮੁੰਡੇ ਦਾ ਕਰਾਵੇ ਉਹਨਾਂ ਕੋਲ, ਉਹਨਾਂ ਦੇ ਪੈਸਿਆਂ ਦੇ ਖਾਤਿਆਂ 'ਚ ਕਰਾਵੇ।
ਜੀ। ਜੀ। ਜੀ, ਧੰਨਵਾਦ।
ਜੋਤ।
ਸਰ, ਮੇਰੇ ਨਾਲ ਇਹ ਦੋਨੋਂ ਬ੍ਰਦਰ ਨੇ, ਇਹਨਾਂ ਤੇ ਹਮਲਾ ਕੀਤਾ ਸਾਡੇ ਨਾਲ। ਪਹਿਲਾਂ ਉਹਦੇ ਦਿਓਰ, ਮੇਰੇ ਦੀਦੀ ਦੇ ਹਸਬੈਂਡ ਦੇ ਬ੍ਰਦਰ ਨੇ ਮੇਰੇ ਤੇ ਹੱਥ ਪਾਇਆ, ਮੈਨੂੰ ਹੱਥ ਪਾਇਆ, ਠੀਕ ਹੈ। ਤੇ ਇਹ ਦੋਨੋਂ ਗਏ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਇਹਨਾਂ ਤੇ ਹੀ ਕਿਰਪਾਨਾਂ ਚਲਾਤੀਆਂ। ਤੇ ਫਿਰ ਅਸੀਂ ਸਿਵਲ ਹਸਪਤਾਲ ਆਏ ਇਹਨਾਂ ਤੇ ਕਰਾਉਣ ਮੈਡੀਕਲ, ਤੇ ਇੱਥੇ ਵੀ ਆ ਗਏ ਕਿਰਪਾਨਾਂ ਲੈ ਕੇ। ਤੇ ਚਾਰ ਪੰਜ ਬੰਦੇ ਸੀ ਤੇ ਤਿੰਨ ਜਨਾਨੀਆਂ ਸੀ, ਤਲਵਾਰਾਂ ਉਹਨਾਂ ਦੇ ਹੱਥ 'ਚ ਸੀਗੀਆਂ।
ਸਿਵਲ ਹਸਪਤਾਲ ਦੇ ਹੁਣ ਬਾਹਰ ਇਹ ਹੋਇਆ ਕਿ ਮੇਰੇ ਭਰਾ ਨੇ ਆਹ ਇਹਨਾਂ ਨੂੰ ਸਮਝਾਉਣ ਜਾ ਰਹੇ ਸੀ। ਤੇਰਾਂ ਤਰੀਕ ਦਾ ਸਾਡਾ ਗੱਲਬਾਤ ਚੱਲਦੀ ਪਈ ਆ ਅੱਠ ਨੰਬਰ ਥਾਣੇ 'ਚ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਅੱਠ ਨੰਬਰ ਥਾਣੇ 'ਚ। ਉਹ ਟਾਈਮ ਦੇਈ ਜਾ ਰਿਹਾ, ਕਦੇ ਗਿਆਰਾਂ ਵਜੇ ਦਾ, ਕਦੇ ਛੇ ਵਜੇ ਦਾ, ਕਦੇ ਚਾਰ ਵਜੇ ਦਾ। ਤੇ ਉਸ ਤੋਂ ਬਾਅਦ ਫਿਰ ਇਹ ਗਏ, ਰਸਤੇ 'ਚ ਇਹਨਾਂ ਨੂੰ ਰੋਕਿਆ ਤੇ ਇਹ ਕਹਿੰਦੇ ਕਿ ਵੀ ਆਪਾਂ ਪਿਆਰ ਨਾਲ ਸਮਝਾ ਲੈਂਦੇ ਹਾਂ, ਥਾਣੇ 'ਚ ਕਿਹੜਾ ਕੋਈ ਹੋਰ ਨਾ ਵੀ ਘਰ ਦੀ ਗੱਲ ਆ, ਆਪਾਂ ਪਿਆਰ ਨਾਲ ਸਮਝਾ ਲੈਂਦੇ ਹਾਂ। ਉਹਨਾਂ ਨੇ ਇਹਨਾਂ ਤੇ ਹਾਕੀਆਂ ਮਾਰਨੇ, ਤਲਵਾਰਾਂ ਮਾਰਨੀਆਂ ਸ਼ੁਰੂ ਕਰਤੀਆਂ।
ਦੋ।
ਦੋ, ਮਨੀ, ਇੰਦਰਜੀਤ। ਅਸੀਂ ਮੰਗ ਤਾਂ ਇਹੀ ਕਰਦੇ ਕਿ ਇਹਨਾਂ ਨੂੰ ਸਜ਼ਾ ਤੋਂ ਸਜ਼ਾ ਦਿੱਤੀ ਜਾਵੇ, ਕੜੀ ਤੋਂ ਕੜੀ ਸਜ਼ਾ।
ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਉਹਨਾਂ ਨੇ।
ਇਹ ਛੁੱਟਣੇ ਨਹੀਂ ਚਾਹੀਦੇ ਕਿਉਂਕਿ ਇਹ ਗੁੰਡਾਗਰਦੀ ਸ਼ਰੇਆਮ ਦਿਖਾ ਰਿਹਾ ਰਸਤਿਆਂ 'ਚ।
ਇਹ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸਿਵਲ ਹਸਪੀਟਲ ਦੇ ਬਾਹਰ ਕੋਈ ਦੋ ਪਾਰਟੀਆਂ ਆਪਸ 'ਚ ਝਗੜਾ ਹੋਇਆ ਹੈਗਾ। ਅਸੀਂ ਮੌਕੇ ਤੇ ਜਾ ਕੇ ਜਿਹੜਾ ਕੁਛ ਸ਼ੱਕੀ ਵਿਅਕਤੀ ਜਿਹੜੇ ਰਾਉਂਡ ਅਪ ਕੀਤੇ ਹੈਗੇ ਆ, ਤੇ ਇੱਕ ਇੰਦਰਜੀਤ ਨਾਂ ਦੇ ਲੜਕਾ ਹੈਗਾ ਲੜਕਾ, ਉਹਦੇ ਸੱਟਾਂ ਲੱਗੀਆਂ, ਜਿਹੜਾ ਐਮਰਜੈਂਸੀ ਦੇ ਵਿੱਚ ਦਾਖਲ ਆ, ਉਹਦੀ ਕੰਡੀਸ਼ਨ ਨਾਰਮਲ ਹੈਗੀ ਆ।
ਕਾਰਨ ਕੀ ਰਿਹਾ ਜੀ ਝਗੜੇ ਦਾ?
ਉਹਦੇ ਬਾਰੇ ਜਿਹੜੀ ਹੁਣ ਤੱਕ ਦੀ ਸਾਨੂੰ ਪੁੱਛ ਪੜਤਾਲ ਕੀਤੀ ਦੋਨਾਂ ਪਾਰਟੀਆਂ ਤੋਂ ਸਮਝ ਲੱਗਿਆ ਕਿ ਰਿਸ਼ਵ ਔਰ ਉਹਦੀ ਵਾਈਫ ਹੈਗੀ ਰੇਖਾ, ਇਹਨਾਂ ਦਾ ਆਪਸ 'ਚ ਕੋਈ ਮੈਟਰੀਮੋਨੀਅਲ ਡਿਸਪਿਊਟ ਹੈਗਾ, ਜਿਸ ਸੰਬੰਧ ਵਿੱਚ ਹੈਬੋਵਾਲ ਥਾਣੇ ਦੇ ਵਿੱਚ ਇਹਨਾਂ ਦੀ ਕੰਪਲੇਂਟ ਚੱਲਦੀ, ਜਿੱਥੇ ਇਹਨਾਂ ਦਾ ਅੱਜ ਕੋਈ ਝਗੜਾ ਹੋਇਆ ਸੀਗਾ। ਉਸ
ਕੋਈ ਤੇਜ਼ਧਾਰ ਹਥਿਆਰ ਵੀ ਇਸਤੇਮਾਲ ਹੋਏ ਨੇ?
ਜੀ ਜੀ ਹਾਂਜੀ,
ਕੀ ਹਥਿਆਰ ਸੀ?
ਹਥਿਆਰ ਕਿਰਪਾਨਾਂ ਵਗੈਰਾ ਸੀਗੀਆਂ ਇਹਨਾਂ ਕੋਲੇ।
ਟੋਟਲ ਕਿੰਨੇ ਬੰਦੇ ਇੰਜਰਡ ਹੋਏ?
ਇੰਜਰਡ ਇੱਕੋ ਹੈ ਜੀ ਫਿਲਹਾਲ, ਸਾਡੇ ਕੋਲ ਇੱਕ ਹੀ ਰਿਪੋਰਟ ਆਈ ਹੈ।
ਕੋਈ ਬੰਦੇ ਗ੍ਰਿਫਤਾਰ?
ਇਹ ਸ਼ੱਕੀ ਵਿਅਕਤੀ ਰਾਉਂਡ ਅਪ ਕੀਤਾ ਜੀ, ਮੌਕੇ ਤੇ ਕਾਫੀ ਰਸ਼ ਸੀਗਾ ਤੇ ਹੁਣ ਦੇਖਦੇ ਹਾਂ ਵੀ ਉਹਦੇ ਵਿੱਚ ਜਿਹੜੇ ਇਸ ਕੇਸ ਵਿੱਚ ਇਨਵੋਲਵ ਕਿੰਨੇ ਹੈਗੇ ਉਸ ਕੇਸ ਦੇ ਵਿੱਚ।
ਕੋਈ ਮਹਿਲਾਵਾਂ ਵੀ ਸੀਗੀਆਂ?
ਜੀ ਜੀ,
ਕਿੰਨੀਆਂ ਕੁ ਮਹਿਲਾਵਾਂ ਵੀ ਕੰਮ ਕਰਦੀ ਹੈ?
ਮਹਿਲਾਵਾਂ ਦੋ ਰਾਉਂਡ ਅਪ ਕੀਤੀਆਂ ਫਿਲਹਾਲ।
ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਅਸੀਂ ਜੀ ਉਹ ਜਿਹੜਾ ਇੰਜਰਡ ਹੈਗਾ ਇੰਦਰਜੀਤ ਸਿੰਘ, ਉਹਦਾ ਸਟੇਟਮੈਂਟ ਲਿਖਣ ਲੱਗੇ ਹੈਗੇ ਆ, ਜੋ ਬਿਆਨ ਦੇਊਗਾ, ਜੋ ਸੱਟਾਂ ਲੱਗੀਆਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।